ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰ ਰਹੇ ਹਾਂ ਪੰਜਾਬ ਦੇ ਬਜ਼ੁਰਗਾਂ ਲਈ ਜੁਲਾਈ ਮਹੀਨੇ ਦੀ ਪੈਨਸ਼ਨ ਬਾਰੇ। ਸਾਡੇ ਕੋਲ ਕੁਝ ਖਾਸ ਜਾਣਕਾਰੀ ਹੈ ਇੱਕ ਸਰੋਤ ਤੋਂ। ਅੱਜ ਆਪਾਂ ਇਸ ਜਾਣਕਾਰੀ ਦੇ ਮੁੱਖ ਨੁਕਤਿਆਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਮਤਲਬ ਜੁਲਾਈ 'ਚ ਪੈਨਸ਼ਨ ਕਿਸ ਨੂੰ ਮਿਲਣੀ ਹੈ, ਕਿਸ ਨੂੰ ਨਹੀਂ, ਤੇ ਕਿਤੇ ਪੈਨਸ਼ਨ ਬੰਦ ਤਾਂ ਨਹੀਂ ਹੋ ਰਹੀ।
ਹਾਂਜੀ, ਬਿਲਕੁਲ। ਇਹ ਜਾਣਕਾਰੀ ਦੇਖੋ ਪੰਜਾਬ ਦੇ ਬਹੁਤ ਸਾਰੇ ਬਜ਼ੁਰਗਾਂ ਤੇ ਉਹਨਾਂ ਦੇ ਪਰਿਵਾਰਾਂ ਲਈ ਕਾਫੀ ਅਹਿਮ ਹੈ, ਕਿਉਂਕਿ ਇਹ ਪੈਨਸ਼ਨ ਮਿਲਣ, ਯੋਗਤਾ ਦੀਆਂ ਸ਼ਰਤਾਂ ਤੇ ਕੁਝ ਹੋਰ ਜ਼ਰੂਰੀ ਕਦਮਾਂ ਬਾਰੇ ਦੱਸਦੀ ਹੈ।
ਠੀਕ ਹੈ, ਚਲੋ ਫਿਰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਉਹਨਾਂ ਬਜ਼ੁਰਗਾਂ ਲਈ ਖਬਰ ਹੈ ਜਿਨ੍ਹਾਂ ਨੇ ਮਈ ਮਹੀਨੇ 'ਚ ਮਤਲਬ ਬਿਲਕੁਲ ਨਵੀਂ ਪੈਨਸ਼ਨ ਲਈ ਅਰਜ਼ੀ ਦਿੱਤੀ ਸੀ। ਸਰੋਤ ਕਹਿੰਦਾ ਹੈ ਕਿ ਜਿਨ੍ਹਾਂ ਦੀਆਂ ਅਰਜ਼ੀਆਂ ਮਨਜ਼ੂਰ ਹੋ ਗਈਆਂ ਨੇ, ਭਾਵੇਂ ਸਰਟੀਫਿਕੇਟ ਡਾਕ ਰਾਹੀਂ ਮਿਲਿਆ ਜਾਂ ਕੈਫੇ ਤੋਂ ਕਢਵਾਇਆ ਜਾਂ ਸੇਵਾ ਕੇਂਦਰ ਤੋਂ ਲੈ ਕੇ ਬੈਂਕ 'ਚ ਜਮ੍ਹਾਂ ਕਰਾਤਾ, ਉਹਨਾਂ ਨੂੰ ਜੁਲਾਈ ਮਹੀਨੇ ਦੀ ਪੈਨਸ਼ਨ ਉਹਨਾਂ ਦੇ ਖਾਤਿਆਂ 'ਚ ਮਿਲਣ ਦੀ ਕਾਫੀ ਸੰਭਾਵਨਾ ਹੈ।
ਹਾਂਜੀ, ਇਹ ਤਾਂ ਦੇਖੋ ਨਵੇਂ ਲਾਭਪਾਤਰੀਆਂ ਲਈ ਇੱਕ ਰਾਹਤ ਵਾਲੀ ਗੱਲ ਹੋਈ। ਪਰ ਜਿਹੜੇ ਬਜ਼ੁਰਗ ਪਹਿਲਾਂ ਤੋਂ ਹੀ ਪੈਨਸ਼ਨ ਲੈ ਰਹੇ ਨੇ, ਉਹਨਾਂ ਲਈ ਇਹ ਪੱਕਾ ਕਰਨਾ ਜ਼ਰੂਰੀ ਹੈ ਕਿ ਪੈਨਸ਼ਨ ਆਉਂਦੀ ਰਹੇ। ਇਸ ਲਈ ਕੁਝ ਕੰਮ ਕਰਨੇ ਪੈਣਗੇ।
ਹਾਂ, ਦੋ ਮੁੱਖ ਕੰਮ ਦੱਸੇ ਗਏ ਨੇ। ਪਹਿਲਾ ਤਾਂ ਹੈ ਆਪਣੇ ਆਧਾਰ ਕਾਰਡ ਦੀ ਕਾਪੀ ਨੂੰ ਬੈਂਕ ਖਾਤੇ ਨਾਲ ਲਿੰਕ ਕਰਵਾਉਣਾ ਤੇ ਦੂਜਾ ਆਧਾਰ ਕਾਰਡ ਨਾਲ ਮੋਬਾਈਲ ਨੰਬਰ ਵੀ ਲਿੰਕ ਕਰਵਾਉਣਾ। ਸਰੋਤ ਤਾਂ ਇੱਥੋਂ ਤੱਕ ਕਹਿੰਦਾ ਹੈ ਕਿ ਜੇ ਨਾ ਕੀਤਾ ਤਾਂ ਪੈਨਸ਼ਨ ਬੰਦ ਹੋ ਸਕਦੀ ਹੈ।
ਦੇਖੋ, ਇਹ ਕਦਮ ਨਾ ਸ਼ਾਇਦ ਪ੍ਰਸ਼ਾਸਨਿਕ ਪੁਸ਼ਟੀਕਰਨ ਲਈ ਨੇ ਤੇ ਪ੍ਰਕਿਰਿਆ ਨੂੰ ਸੌਖਾ ਬਣਾਉਣ ਲਈ। ਇਹ ਯਕੀਨੀ ਬਣਾਉਣ 'ਚ ਮਦਦ ਕਰ ਸਕਦੇ ਨੇ ਕਿ ਪੈਸਾ ਸਹੀ ਬੰਦੇ ਤੱਕ ਪਹੁੰਚੇ।
ਅੱਛਾ, ਇੱਥੇ ਇੱਕ ਹੋਰ ਗੱਲ ਵੀ ਹੈ। ਕੁਝ ਸਮਾਂ ਪਹਿਲਾਂ ਸਰਕਾਰ ਵੱਲੋਂ ਨੋਟਿਸ ਭੇਜੀ ਗਈ ਸੀ ਉਹਨਾਂ ਬਜ਼ੁਰਗਾਂ ਨੂੰ ਜਿਨ੍ਹਾਂ ਦੀ ਆਮਦਨ ₹60,000 ਸਾਲਾਨਾ ਤੋਂ ਵੱਧ ਪਾਈ ਗਈ ਸੀ। ਇਹ ਜੇ ਫਾਰਮ ਤੋਂ ਪਤਾ ਲੱਗਿਆ ਸੀ। ਜਿਨ੍ਹਾਂ ਨੇ ਇਹਨਾਂ ਨੋਟਿਸਾਂ ਦਾ ਜਵਾਬ ਹਾਲੇ ਤੱਕ ਜਮ੍ਹਾਂ ਨਹੀਂ ਕਰਵਾਇਆ, ਉਹਨਾਂ ਦੀ ਪੈਨਸ਼ਨ ਤੇ ਵੀ ਅਸਰ ਪੈ ਸਕਦਾ ਹੈ, ਮਤਲਬ ਬੰਦ ਹੋਣ ਦਾ ਖਤਰਾ ਹੈ।
ਹਾਂਜੀ, ਇਹ 60,000 ਵਾਲੀ ਆਮਦਨ ਦੀ ਸੀਮਾ ਇਹ ਬਹੁਤ ਮਹੱਤਵਪੂਰਨ ਲੱਗਦੀ ਹੈ। ਇਸੇ ਕਰਕੇ ਘੱਟ ਆਮਦਨ ਦਾ ਸਰਟੀਫਿਕੇਟ ਬਣਾਉਣ ਦੀ ਲੋੜ ਤੇ ਵੀ ਜ਼ੋਰ ਦਿੱਤਾ ਗਿਆ ਹੈ। ਲੱਗਦਾ ਇਹੀ ਹੈ ਕਿ ਭਵਿੱਖ ਵਿੱਚ ਪੈਨਸ਼ਨ ਸਿਰਫ ਇਸ ਸੀਮਾ ਦੇ ਅੰਦਰ ਆਉਣ ਵਾਲਿਆਂ ਨੂੰ ਹੀ ਮਿਲੇਗੀ। ਸਰੋਤ ਇਹ ਵੀ ਕਹਿੰਦਾ ਹੈ ਕਿ ਜੇ ਕਿਸੇ ਨੇ ਗਲਤ ਤਰੀਕੇ ਨਾਲ ਪੈਨਸ਼ਨ ਲਗਵਾਈ ਹੋਈ ਹੈ, ਤਾਂ ਉਹ ਖੁਦ ਵੀ ਜਾ ਕੇ ਮਹਿਲਾ ਵਿਕਾਸ ਵਿਭਾਗ ਦੇ ਦਫ਼ਤਰ 'ਚ ਇਸ ਨੂੰ ਬੰਦ ਕਰਵਾ ਸਕਦੇ ਹਨ।
ਅੱਛਾ, ਮਤਲਬ ਜੇ ਕੋਈ ਯੋਗ ਨਹੀਂ ਹੈ ਤਾਂ ਉਹ ਆਪ ਜਾ ਕੇ ਬੰਦ ਕਰਵਾ ਦੇਵੇ। ਇਹ ਵੀ ਇੱਕ ਸੁਝਾਅ ਹੈ।
ਹਾਂ, ਇੱਕ ਤਰ੍ਹਾਂ ਨਾਲ ਇਹ ਸਵੈ ਘੋਸ਼ਣਾ ਨੂੰ ਉਤਸ਼ਾਹਿਤ ਕਰਨ ਦਾ ਤਰੀਕਾ ਹੋ ਸਕਦਾ।
ਤਾਂ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਨਿਕਲਿਆ ਫਿਰ? ਮੋਟੀ ਗੱਲ ਇਹ ਹੈ ਕਿ ਨਵੀਆਂ ਮਨਜ਼ੂਰ ਹੋਈਆਂ ਪੈਨਸ਼ਨਾਂ ਜੁਲਾਈ 'ਚ ਆ ਸਕਦੀਆਂ ਨੇ ਤੇ ਪੁਰਾਣੇ ਲਾਭਪਾਤਰੀਆਂ ਨੂੰ ਆਧਾਰ ਲਿੰਕਿੰਗ ਵਾਲੇ ਕੰਮ ਪੂਰੇ ਕਰਨੇ ਪੈਣਗੇ।
ਬਿਲਕੁਲ, ਤੇ ਆਮਦਨ ਵਾਲੇ ਨਿਯਮਾਂ ਦਾ ਧਿਆਨ ਰੱਖਣਾ ਪਵੇਗਾ। ਜਿਨ੍ਹਾਂ ਦੀ ਆਮਦਨ 60,000 ਤੋਂ ਵੱਧ ਹੈ ਜਾਂ ਜਿਨ੍ਹਾਂ ਨੇ ਨੋਟਿਸਾਂ ਦਾ ਜਵਾਬ ਨਹੀਂ ਦਿੱਤਾ, ਉਹਨਾਂ ਦੀ ਪੈਨਸ਼ਨ ਰੁਕ ਸਕਦੀ ਹੈ। ਪਰ ਹਾਂ, ਜੁਲਾਈ ਦੀ ਪੱਕੀ ਤਾਰੀਖ ਉਹ ਅਜੇ ਨਹੀਂ ਦੱਸੀ ਗਈ, ਉਸ ਦਾ ਐਲਾਨ ਹੋਣਾ ਬਾਕੀ ਹੈ।
ਠੀਕ ਹੈ। ਸੋ ਸੰਖੇਪ 'ਚ ਯਾਦ ਰੱਖਣ ਵਾਲੀਆਂ ਗੱਲਾਂ ਇਹੀ ਨੇ। ਮਈ 'ਚ ਜਿਨ੍ਹਾਂ ਦੇ ਕੇਸ ਪਾਸ ਹੋਏ, ਉਹਨਾਂ ਨੂੰ ਜੁਲਾਈ 'ਚ ਪੈਸੇ ਮਿਲ ਸਕਦੇ ਨੇ। ਪੁਰਾਣਿਆਂ ਲਈ ਆਧਾਰ ਬੈਂਕ ਤੇ ਆਧਾਰ ਮੋਬਾਈਲ ਲਿੰਕ ਜ਼ਰੂਰੀ। 60,000 ਤੋਂ ਵੱਧ ਆਮਦਨ ਵਾਲੇ ਜਾਂ ਨੋਟਿਸ ਦਾ ਜਵਾਬ ਨਾ ਦੇਣ ਵਾਲਿਆਂ ਦੀ ਪੈਨਸ਼ਨ ਤੇ ਅਸਰ ਪੈ ਸਕਦਾ ਹੈ ਤੇ ਘੱਟ ਆਮਦਨ ਦਾ ਸਰਟੀਫਿਕੇਟ ਵੀ ਜ਼ਰੂਰੀ ਹੋ ਗਿਆ ਹੈ।
ਹਾਂਜੀ, ਤੇ ਅਖੀਰ ਵਿੱਚ ਇੱਕ ਗੱਲ ਸੋਚਣ ਵਾਲੀ ਕਿ ਇਹ ਸਾਰੀਆਂ ਪ੍ਰਕਿਰਿਆਵਾਂ ਨੇ, ਜਿਵੇਂ ਆਧਾਰ ਲਿੰਕਿੰਗ, ਆਮਦਨ ਦੀ ਪੁਸ਼ਟੀ, ਠੀਕ ਹੈ, ਇਹ ਸਿਸਟਮ ਨੂੰ ਬਿਹਤਰ ਬਣਾਉਣ ਲਈ ਹੋ ਸਕਦੀਆਂ ਨੇ, ਪਰ ਇਹ ਸੋਚਣਾ ਬਣਦਾ ਹੈ ਕਿ ਇਹਨਾਂ ਦਾ ਲੰਮੇ ਸਮੇਂ ਵਿੱਚ ਪੈਨਸ਼ਨ ਪ੍ਰਣਾਲੀ ਦੀ ਪਹੁੰਚ ਤੇ ਕੀ ਅਸਰ ਪਵੇਗਾ। ਕੀ ਇਹ ਕਦਮ ਲਾਭਪਾਤਰੀਆਂ, ਖਾਸ ਕਰਕੇ ਬਜ਼ੁਰਗਾਂ ਲਈ ਚੀਜ਼ਾਂ ਸੌਖੀਆਂ ਕਰ ਰਹੇ ਨੇ ਜਾਂ ਕਿਤੇ ਹੋਰ ਉਲਝਾ ਤਾਂ ਨਹੀਂ ਰਹੇ? ਇਹ ਇੱਕ ਵਿਚਾਰਨ ਵਾਲਾ ਮੁੱਦਾ ਹੈ।